ਬੀਤੀ ਰਾਤ ਗੜਸ਼ੰਕਰ ਬੰਗਾ ਰੋਡ ਤੇ ਬਾਬਾ ਮੰਟ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇੱਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਸੰਤਾਲੀ ਸਾਲਾ ਜਤਿੰਦਰਪਾਲ ਸਿੰਘ ਤਨੇਜਾ ਪੁੱਤਰ ਸੁਰਿੰਦਰ ਸਿੰਘ ਤਨੇਜਾ ਵਾਸੀ ਗੜਸ਼ੰਕਰ ਆਪਣੇ star city motorcycle number P B ਛੱਤੀ ਡੀ ਅੱਸੀ ਤੀਹ ਤੇ ਸਵਾਰ ਹੋ ਕੇ ਬੰਗਾ ਵਾਲੀ ਸਾਈਡ ਤੋਂ ਗੜਸ਼ੰਕਰ ਵੱਲ ਆ ਰਿਹਾ ਸੀ। ਜਦੋਂ ਉਕਤ ਸਥਾਨ ਤੇ ਪੁੱਜਾ ਤਾਂ ਕਿਸੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਜ਼ਖਮੀ ਹਾਲਤ ਵਿੱਚ ਉਸ ਨੂੰ ਸਿਵਲ ਹਸਪਤਾਲ ਗੜਸ਼ੰਕਰ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਕਰ ਦਿੱਤਾ। ਥਾਣਾ ਗੜਸ਼ੰਕਰ ਤੋਂ ਏਐਸਆਈ ਰਵਿਸ਼ ਕੁਮਾਰ ਵੱਲੋਂ ਸਿਵਲ ਹਸਪਤਾਲ ਪਹੁੰਚ ਕੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ। ਇਸ ਮੌਕੇ ਤੇ ਏਐਸਆਈ ਰਵਿਸ਼ ਕੁਮਾਰ ਨੇ ਗੱਲ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਤਾਂ ਉਹ ਮੌਕੇ ਤੇ ਪਹੁੰਚੇ ਅਤੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੁਣ ਤਕਰੀਬਨ ਸਾਡੇ ਕੋਲ ਅੱਠ ਦਸ ਵਜੇ ਹੈ ਨਾ, ਅੱਠ ਵੱਜ ਕੇ ਦਸ ਮਿੰਟ 'ਤੇ ਇੱਕ ਸਾਡੇ ਕੋਲ ਪੇਸ਼ੈਂਟ ਆਏ ਸੀਗੇ, ਜੋ ਕਿ ਰੋਡ ਸਾਈਡ ਐਕਸੀਡੈਂਟ ਦੀ ਸ਼ਿਕਾਇਤ ਨਾਲ ਆਏ ਸੀਗੇ। ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਸੀਗੀ, ਪਰ ਉਹ ਮੌਕੇ 'ਤੇ ਹੀ ਪੂਰੇ ਹੋ ਗਏ ਸੀਗੇ ਅਤੇ ਜਿਨ੍ਹਾਂ ਦੀ ਪਛਾਣ ਜਤਿੰਦਰ ਸਿੰਘ ਤਨੇਜਾ ਕਰਕੇ ਹੋਈ ਹੈ, ਗੜ੍ਹਸ਼ੰਕਰ ਨਿਵਾਸੀ ਨੇ ਜੀ ਉਹ। ਅਤੇ ਬਾਕੀ ਆਪਾਂ ਪੋਸਟਮਾਰਟਮ ਲਈ ਬੋਡੀ ਰੱਖ ਲਈ ਹੋਈ ਹੈ ਅਤੇ ਅੱਗੇ ਪੁਲਿਸ ਨੂੰ ਇਤਲਾਹ ਦਿੱਤੀ ਹੋਈ ਹੈ, ਉਹ ਆਪਣੀ ਕਾਰਵਾਈ ਕਰ ਰਹੇ ਨੇ।
ਇਹ ਸੂਚਨਾ ਮਿਲੀ ਸੀਗੀ ਜੀ, ਇਹ ਬੰਗਾ ਰੋਡ ਤੇ ਐਕਸੀਡੈਂਟ ਹੋਇਆ ਜੀ। ਜਤਿੰਦਰਪਾਲ ਸਿੰਘ ਤਨੇਜਾ ਸਨ of Surinder Singh, ਵਾਸੀ ਵਾਰਡ ਨੰਬਰ ਗੜ੍ਹਸ਼ੰਕਰ, ਏਜ ਸਤਾਲੀ ਸਾਲ ਹੈ ਜੀ, ਜਿਨ੍ਹਾਂ ਦੀ ਹਸਪਤਾਲ ਅ, ਪਹੁੰਚਦੇ ਦੌਰਾਨ ਡੈਥ ਹੋ ਗਈ ਜੀ। ਉਹਨਾਂ ਦਾ ਮੋਟਰਸਾਈਕਲ ਸੀਗਾ ਪੀ ਬੀ ਛੱਤੀ ਡੀ ਅੱਸੀ ਤੀਹ, ਜਿਹੜਾ ਰਿਕਵਰ ਕਰ ਲਿਆ ਜੀ ਅਸੀਂ।